ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਰਿਆੜ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਕੀ ਹਾਲ ਚਾਲ ਜੀ?
ਕੀ ਹਾਲ ਚਾਲ ਹੈ ਮਿੱਠਾ ਸਿੰਘ ਜੀ?
ਮੇਰਾ ਜੀ, ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ?
ਬਹੁਤ ਹੀ ਵਧੀਆ।
ਵਧੀਆ ਹੀ ਚਾਹੀਦਾ।
ਹਾਂ,
ਉਧਰ ਵੀ ਦੇਖੋ,
ਵੇਖ ਲਿਆ ਜੀ,
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ ਆਏ ਆ।
ਡਾਕਟਰ ਸਾਹਿਬ ਆਏ ਆਏ।
ਹਾਂਜੀ ਹਾਂਜੀ
ਹੈਂ,
ਇਹ ਤੋਂ ਪਹਿਲਾਂ ਵੀ ਆਪਾਂ ਅਗਲਾ ਸਿਲਸਿਲਾ ਸ਼ੁਰੂ ਕਰੀਏ,
ਹਾਂ
ਹਾਂਜੀ
ਸਭ ਤੋਂ ਪਹਿਲਾਂ ਨਾ ਡਾਕਟਰ ਸਾਹਿਬ ਦੀ ਜਾਣ ਪਛਾਣ ਕਰੋ
ਆ, ਬਿਲਕੁਲ ਜੀ, ਬਿਲਕੁਲ ਹੈ। ਡਾਕਟਰ ਮੈਡਮ ਬਲਪ੍ਰੀਤ ਕੌਰ ਕੰਗ, ਜੋ ਕੀਟ ਵਿਗਿਆਨ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੇਵਾ ਨਿਭਾ ਰਹੇ ਨੇ।
ਜੀ। ਜੀ, ਕਿਆ ਬਾਤ,
ਔਰ ਮਿੱਠਾ ਸਿੰਘ ਜੀ, ਬਹੁਤ ਲੰਬਾ ਤਜਰਬਾ ਮੈਡਮ ਹੁਣਾਂ ਦਾ ਇਸ ਮਹਿਕਮੇ ਦੇ ਵਿੱਚ ਕੰਮ ਕਰ।
ਲੱਗਦਾ ਹੀ ਆ ਜੀ, ਲੱਗਦਾ ਹੀ ਆ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਡਾਕਟਰ ਸਾਹਿਬ ਨੂੰ ਵੇਖ ਕੇ ਨਾ ਮੇਰਾ ਚਿੱਤ ਕਰਦਾ ਕੋਈ ਇਹੋ ਜਿਹੀ ਕੋਈ ਗੱਲਬਾਤ ਕਰੀਏ, ਜਿਵੇਂ ਦੇਖੋ ਡਾਕਟਰ ਸਾਹਿਬ ਆ, ਇਹ ਸਾਨੂੰ ਖੇਤੀਬਾੜੀ ਕਰਾਉਣ ਦੇ ਵਿੱਚ ਇਹਨਾਂ ਦਾ ਯੋਗਦਾਨ ਆ
ਹਾਂ ਹਾਂ, ਬਿਲਕੁਲ ਮਿੱਠਾ ਸਿੰਘ ਜੀ, ਗੱਲ ਤੁਸੀਂ ਬਹੁਤ ਵਧੀਆ ਕੀਤੀ ਆ, ਕਿਉਂਕਿ ਮੈਡਮ ਹੁਣਾਂ ਨੇ ਵੀ ਬਹੁਤ ਜ਼ਿਆਦੀਆਂ ਕਿਸਾਨ ਸੁਆਣੀਆਂ ਨੂੰ ਨਾ ਇਹੋ ਜਿਹੇ ਕੰਮ ਸਿਖਾਏ ਨੇ ਕਿ ਉਹਨਾਂ ਦਾ ਯੋਗਦਾਨ ਸਾਡੇ ਖੇਤੀਬਾੜੀ ਦੇ ਵਿੱਚ ਬਹੁਤ ਜ਼ਿਆਦਾ ਦਿਖ ਰਿਹਾ।
ਜੀ। ਜੀ, ਖੇਤੀਬਾੜੀ ਦੇਖੋ ਰਿਆੜ ਸਾਹਿਬ ਜੀ, ਉਹ ਇੱਕ ਸਮਾਂ ਹੁੰਦਾ ਸੀ ਸਵਾਣੀਆਂ ਸਾਡੀਆਂ ਆਪ ਹੀ ਨਹੀਂ ਸੀ ਜਾਂਦੀਆਂ ਕੰਮ ਤੇ, ਉਹ ਆਂਦੀਆਂ ਸੀ ਸਾਡੇ ਕੋਲ ਘਰ ਦਾ ਕੰਮ ਹੀ ਨਹੀਂ ਮੁੱਕਦਾ।
ਹਾਂਜੀ, ਮੁੱਕਦਾ ਬਿਲਕੁਲ।
ਹੁਣ ਆਂਦੀਆਂ ਅਸੀਂ ਨਿਬੇੜ ਲਿਆ, ਸਾਨੂੰ ਤੁਸੀਂ ਕੰਮ ਦੱਸੋ ਕਿਹੜਾ ਕਰਨਾ।
ਹਾਂ, ਹੋਰ ਕੰਮ ਦੱਸੋ।
ਕਈ ਜਗ੍ਹਾ ਤੇ ਮੈਂ ਵੇਖਿਆ ਜੀ, ਦੋ ਪਿੰਡਾਂ 'ਚ ਵਿਚਰਦੇ ਰਹੀਦਾ, ਉਹਨਾਂ ਨੇ ਬੜਾ ਸੋਹਣਾ ਕੰਮ ਜ਼ਿਮੀਂਦਾਰਾਂ ਨੇ ਦਿੱਤਾ ਆਪਣੀਆਂ ਸੁਆਣੀਆਂ ਨੂੰ, ਆਂਦੇ ਹਿਸਾਬ ਕਿਤਾਬ ਰੱਖਿਆ ਕਰੋ।
ਆਹ
ਹਾਂਜੀ।
ਉਹ ਲਿਖਦੀਆਂ, ਕਿਉਂਕਿ ਔਰਤ
ਬਿਲਕੁਲ ਜੀ। ਹੂੰ,
ਹਮ
ਜਿਹੜੀ ਹੈ ਨਾ, ਇਹ ਹਿਸਾਬ ਕਿਤਾਬ 'ਚ ਗਲਤ ਨਹੀਂ ਹੋ ਸਕਦੀ।
ਬਿਲਕੁਲ ਬਿਲਕੁਲ।
ਤੇ ਕਈ ਜਾ ਕੇ ਖੇਤਾਂ 'ਚ ਵੀ ਮੋਢੇ ਨਾਲ ਮੋਢਾ ਲਾਉਂਦੀਆਂ।
ਹਾਂ, ਬਿਲਕੁਲ
ਹਮ
ਇਸ ਕਰਕੇ ਅਸੀਂ ਤੇ ਇਹ ਕਹਿੰਦੇ ਹਾਂ ਵੀ ਜਿਵੇਂ ਸਾਡੀਆਂ ਹੁਣ ਬੀਬੀਆਂ ਭੈਣਾਂ ਪੜ੍ਹ ਲਿਖ ਕੇ ਵੱਡਿਆਂ ਵੱਡੇ ਅਹੁਦਿਆਂ ਤੇ ਲੱਗੀਆਂ ਨੇ, ਸਾਨੂੰ ਜਿਹੜੀਆਂ ਨੇ ਮਦਦ ਕਰ ਰਹੀਆਂ ਨੇ, ਸਾਡੇ ਮੁਲਕ ਦੀ ਤਰੱਕੀ 'ਚ ਮਦਦ ਕਰ ਰਹੀਆਂ ਨੇ, ਇਸੇ ਤਰ੍ਹਾਂ ਖੇਤੀਬਾੜੀ 'ਚ ਵੀ ਸਾਡੀਆਂ ਜਿਹੜੀਆਂ ਸੁਆਣੀਆਂ ਆ, ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਯੋਗਦਾਨ ਪਾ ਰਹੀਆਂ।
ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ ਜੀ।
ਹਾਂ ਬਿਲਕੁਲ ਮਿੱਠਾ ਸਿੰਘ ਜੀ, ਵੇਖੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਬਹੁਤ ਤਰ੍ਹਾਂ ਦੇ ਸਿਖਲਾਈ ਪ੍ਰੋਗਰਾਮ ਇਹਨਾਂ ਵਾਸਤੇ ਸਟਾਰਟ ਕੀਤੇ ਆ, ਜਿਹਦੇ ਵਿੱਚ ਜੇ ਮੈਡਮ ਉਹਨਾਂ ਦੀ ਗੱਲ ਕਰੀਏ ਤੇ ਇਹਨਾਂ ਦੇ ਮਹਿਕਮੇ ਦੇ ਵਿੱਚ ਹੀ ਮੱਖੀਆਂ, ਸ਼ਹਿਦ ਪਾਲਣ ਵਾਲੀਆਂ ਮੱਖੀਆਂ ਦਾ ਬਹੁਤ ਹੀ ਵਧੀਆ ਧੰਦਾ।
ਜੀ ਜੀ, ਕਿਆ ਬਾਤ, ਕਿਆ ਬਾਤ।
ਹਾਂ, ਤੇ ਚੰਗਾ ਤੇ ਚੋਖਾ ਮੁਨਾਫਾ ਜਿਹੜਾ ਵਾ ਉਹ।
ਨਹੀਂ ਨਹੀਂ, ਹੁਣ ਤੇ ਆ ਜਿਹੜੇ ਆ ਸਵੈ ਰੋਜ਼ਗਾਰ ਕੇ ਜਿਹੜੇ ਗਰੁੱਪ ਬਣੇ ਹੋਏ ਆ ਪਿੰਡਾਂ ਦੇ ਵਿੱਚ, ਕੋਈ ਅਚਾਰ ਪਾ ਕੇ ਵੇਚੀ ਜਾਂਦਾ, ਕੋਈ ਹਲਦੀ ਬਣਾ ਕੇ ਵੇਚੀ ਜਾਂਦਾ, ਕੋਈ ਤੇਲ ਵੇਚੀ ਜਾਂਦਾ।
ਹਾਂਜੀ। ਹੂੰ ਹੂੰ ਬਿਲਕੁਲ ਜੀ। ਹੂੰ ਆਹ
ਇਹਦੇ ਨਾਲ ਕੀ ਹੁੰਦਾ, ਇੱਕ ਤੇ ਸ਼ੁੱਧਤਾ, ਜਿਹਨੂੰ ਚੀਜ਼ ਮਿਲੇਗੀ ਉਹ ਸ਼ੁੱਧ ਮਿਲੇਗੀ।
ਆਹ ਹਾਂ ਬਿਲਕੁਲ ਜੀ।
ਦੂਜਾ ਇਹ ਹੈ ਵੀ ਕਾਰੋਬਾਰ ਆਪਣੇ ਹੱਥਾਂ 'ਚ ਲੈਣਾ ਜ਼ਿਮੀਂਦਾਰ ਦੀ ਬਹੁਤ ਵਧੀਆ ਗੱਲ ਹੈ, ਬੜਾ ਮੁਨਾਫੇ ਦਾ ਧੰਦਾ ਏ, ਹੈ ਨਾ?
ਆਹ ਬਣ ਜਾਂਦਾ ਜੀ, ਬਣ ਜਾਂਦਾ। ਜਦੋਂ ਜਿਨਸਾਂ ਨੂੰ ਅਸੀਂ ਨਾ ਪ੍ਰੋਸੈਸ ਕਰ ਦਿੰਦੇ ਹਾਂ, ਉਹਦੀ ਮੁੱਲ 'ਚ ਵਾਧਾ ਕਰ ਦਿੰਦੇ ਹਾਂ, ਤੇ ਸੁਭਾਵਿਕ ਹੈ ਕਿ ਆਪਾਂ ਨੂੰ ਹੂੰ
ਫਿਰ ਜੀ ਜੀ ਜੀ, ਆਹ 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 ਸਾਰਾ ਕੁਝ ਹੁੰਦਾ। ਅਸੀਂ ਤੇ ਚਾਹੁੰਦੇ ਹਾਂ ਜੀ ਇਸੇ ਤਰ੍ਹਾਂ ਸਵਾਣੀਆਂ ਸਾਡੀ ਜ਼ਿੰਦਗੀ 'ਚ, ਸਾਡੇ ਕੰਮ 'ਚ ਯੋਗਦਾਨ ਪਾਈ ਜਾਣ ਤੇ ਸਾਡਾ ਮੁਲਕ ਤਰੱਕੀ ਕਰੇ।
ਹੂੰ ਕਰਦਾ ਰਵੇ।
ਭਾਅ ਆ ਜੀ ਮੰਡੀਆਂ ਦੀ।
ਸੁਣਾਓ ਜੀ।
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ ਵੀ ਆਲੂ ਜਿਹੜਾ ਜਲੰਧਰ ਵਿਕਿਆ 460 ਰੁਪਏ ਕੁਇੰਟਲ, ਲੁਧਿਆਣਾ 600 ਰੁਪਏ, ਫਾਜ਼ਿਲਕਾ 2000 ਰੁਪਏ ਭਾਅ ਰਿਹਾ ਜੀ, ਬੁਢਲਾਡਾ 800 ਰੁਪਏ ਕੁਇੰਟਲ, ਬਰਨਾਲਾ 600 ਰੁਪਏ ਤੇ ਖੰਨਾ 1000 ਰੁਪਏ ਕੁਇੰਟਲ ਆਲੂ ਵਿਕੇ ਆ।
ਹਾਂਜੀ।
ਪਿਆਜ਼ ਅੱਜ ਵਿਕਿਆ ਜੀ ਜਲੰਧਰ 1400 ਰੁਪਏ ਕੁਇੰਟਲ, ਲੁਧਿਆਣਾ 1000 ਰੁਪਏ, ਫਾਜ਼ਿਲਕਾ ਭਾਅ ਚੰਗਾ ਮਿਲਿਆ ਜੀ 2500 ਰੁਪਏ ਕੁਇੰਟਲ ਦਾ, ਤੇ ਬੁਢਲਾਡਾ 1700 ਰੁਪਏ, ਬਰਨਾਲਾ 1000 ਰੁਪਏ ਤੇ ਖੰਨਾ 1400 ਰੁਪਏ।
ਵਾਹ। ਹੂੰ ਹਾਂਜੀ।
ਟਮਾਟਰ ਜਲੰਧਰ 3000, ਲੁਧਿਆਣਾ ਵੀ 3000, ਫਾਜ਼ਿਲਕਾ ਭਾਅ ਮਿਲਿਆ ਜੀ 7000 ਰੁਪਏ ਕੁਇੰਟਲ ਦਾ, ਬੁਢਲਾਡਾ 4000 ਰੁਪਏ, ਬਰਨਾਲਾ 3000 ਤੇ ਖੰਨਾ 2500 ਰੁਪਏ।
ਵਾਹ ਜੀ ਵਾਹ। ਹਾਂਜੀ।
ਬੈਂਗਣ ਅੱਜ ਜਲੰਧਰ ਵਿਕਿਆ 900 ਰੁਪਏ ਕੁਇੰਟਲ, ਲੁਧਿਆਣਾ 850 ਰੁਪਏ, ਫਾਜ਼ਿਲਕਾ 2000 ਰੁਪਏ, ਬੁਢਲਾਡਾ ਤੇ ਬਰਨਾਲਾ 1000 ਰੁਪਈਆ ਤੇ ਖੰਨਾ ਭਾਅ ਰਿਹਾ ਜੀ 1500 ਰੁਪਏ ਕੁਇੰਟਲ ਬੈਂਗਣਾ ਦਾ।
ਹਾਂਜੀ।
ਭਿੰਡੀ ਜਲੰਧਰ 800 ਰੁਪਏ ਕੁਇੰਟਲ, ਲੁਧਿਆਣਾ 1700 ਤੇ 50 ਰੁਪਏ, ਫਾਜ਼ਿਲਕਾ ਭਾਅ ਮਿਲਿਆ ਜੀ 5000 ਰੁਪਏ, ਬੁਢਲਾਡਾ 3000 ਰੁਪਏ, ਬਰਨਾਲਾ ਵੀ 3000 ਰੁਪਏ ਤੇ ਖੰਨਾ 1500 ਰੁਪਏ ਕੁਇੰਟਲ ਭਿੰਡੀ ਦਾ ਭਾਅ ਮਿਲਿਆ ਜੀ।
ਹੂੰ ਵਾਹ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਜੇ ਸੁਣਾ।
ਹੂੰ ਹੂੰ ਬਿਲਕੁਲ ਜੀ। ਹੂੰ
ਹੁਣ ਆਈਏ ਡਾਕਟਰ ਸਾਹਿਬ ਵੱਲ, ਹੈ ਨਾ?
ਹਾਂਜੀ।
ਡਾਕਟਰ ਸਾਹਿਬ ਨੂੰ ਅਸੀਂ ਸੱਦਾ ਭੇਜਿਆ, ਡਾਕਟਰ ਸਾਹਿਬ ਆਏ ਆ।
ਹੂੰ
ਡਾਕਟਰ ਸਾਹਿਬ ਨਾਲ ਫਿਰ ਜਿਵੇਂ ਜਿਵੇਂ ਤੁਸੀਂ ਦੱਸਦੇ ਹੋ ਵੀ ਕੀਟ ਰਸਾਇਣਾਂ ਦਾ ਬਹੁਤ ਤਜਰਬਾ ਇਹਨਾਂ ਕੋਲ, ਹੈ ਨਾ?
ਹਾਂ ਬਿਲਕੁਲ ਜੀ। ਹੂੰ
ਇਹਨਾਂ ਨਾਲ ਫਿਰ ਅਸੀਂ ਇਹੋ ਹੀ ਗੱਲ ਕਰਦੇ ਹਾਂ ਅੱਜ ਵੀ ਖੇਤੀ ਰਸਾਇਣਾਂ ਦੀ ਸੁਰੱਖਿਅਤ ਵਰਤੋਂ ਲਈ ਨੁਕਤੇ।
ਹਾਂ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਆ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਡਾਕਟਰ ਸਾਹਿਬ ਜੀ, ਖੇਤੀਬਾੜੀ ਹੈ ਤੇ ਖਾਦਾਂ ਵੀ ਨੇ, ਰਸਾਇਣ ਵੀ ਨੇ, ਸਾਰਾ ਕੁਝ ਹੀ ਹੈ। ਪਹਿਲਾਂ ਬੀਜ ਪਾਈਦਾ, ਫਿਰ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੀਦਾ। ਇਹ ਖਾਸ ਤੌਰ ਤੇ ਖੇਤੀ ਰਸਾਇਣ, ਕੀਟਨਾਸ਼ਕ ਜਿਹੜੇ ਆ, ਇਹਨਾਂ ਦੀ ਸੁਰੱਖਿਅਤ ਵਰਤੋਂ ਕਰਨੀ, ਇਹਦੇ ਤੋਂ ਤੁਹਾਡਾ ਕੀ ਭਾਵ ਹੈ?
ਦੇਖੋ, ਇਸ ਤਰ੍ਹਾਂ ਹੈ ਜੀ, ਜਿਵੇਂ ਖੇਤੀ ਦੇ ਵਿੱਚ ਜਿਹੜੀ ਕੀੜਿਆਂ ਦੀ ਸਮੱਸਿਆ ਆਪਣੀ ਖੇਤੀਬਾੜੀ ਸ਼ੁਰੂ ਹੋਣ ਤੋਂ ਹੀ ਹੈ।
ਜੀ।
ਪਹਿਲਾਂ ਪੈਦਾਵਾਰ ਘੱਟ ਸੀ ਤਾਂ ਕੀੜਿਆਂ ਦੀ ਸਮੱਸਿਆ ਵੀ ਘੱਟ ਸੀ। ਹੌਲੀ ਹੌਲੀ ਜਨਸੰਖਿਆ ਦੇ ਵਧਣ ਨਾਲ ਆਪਾਂ ਨੂੰ ਜਿਹੜੀ ਪੈਦਾਵਾਰ ਦੀ ਹੋਰ ਜ਼ਰੂਰਤ ਮਹਿਸੂਸ ਹੋਈ ਔਰ ਖੇਤੀ ਦੀ ਵਿਉਂਤਬੰਦੀ ਦੇ ਵਿੱਚ ਬਦਲਾਅ ਆਉਣ ਲੱਗ ਗਿਆ।
ਜੀ। ਹਾਂਜੀ।
ਔਰ ਪੈਦਾਵਾਰ ਦੇ ਵਧਣ ਨਾਲ ਜਿਹੜੇ ਇਹ ਕੀੜੇ ਆ, ਇਹਨਾਂ ਦੀ ਜਿਹੜੀ ਗਿਣਤੀ ਆ ਉਹਦੇ 'ਚ ਵੀ ਵਾਧਾ ਹੋਣ ਲੱਗ ਗਿਆ।
ਹਾਂ।
ਔਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਕਰੋੜਾਂ ਰੁਪਇਆ ਹਰ ਸਾਲ ਜਿਹੜੇ ਇਹ ਹਾਨੀਕਾਰਕ ਕੀੜੇ ਨੇ ਉਹ ਸਾਡੀਆਂ ਫਸਲਾਂ ਦਾ ਨੁਕਸਾਨ ਕਰਦੇ ਨੇ।
ਕਰਦੇ ਆ, ਕਰਦੇ ਆ, ਕਰਦੇ।
ਤੇ ਜਿਹੜੇ ਸਾਡੇ ਕਿਸਾਨ ਭਰਾ ਨੇ ਉਹਨਾਂ ਨੂੰ ਆਪਣੀ ਜਿਹੜੀ ਫਸਲ ਆ ਉਹਨੂੰ ਇਹਨਾਂ ਦੇ ਹਮਲੇ ਤੋਂ ਬਚਾਉਣ ਲਈ ਅਕਸਰ ਹੀ ਜਿਹੜਾ ਕੀਟਨਾਸ਼ਕ ਜ਼ਹਿਰਾਂ ਦਾ ਛਿੜਕਾਅ ਜਿਹੜਾ ਉਹ ਕਰਨਾ ਹੀ ਪੈਂਦਾ।
ਜੀ ਜੀ।
ਹੂੰ
ਔਰ ਸਾਨੂੰ ਇਹਨਾਂ ਦਾ ਛਿੜਕਾਅ ਕਰਨ ਵੇਲੇ ਇਹ ਗੱਲ ਬਹੁਤ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਜਿਹੜੇ ਇਹ ਕੀਟਨਾਸ਼ਕ ਨੇ ਇਹ ਇੱਕ ਬਹੁਤ ਹੀ ਜ਼ਹਿਰੀਲੇ ਰਸਾਇਣਿਕ ਪਦਾਰਥ ਨੇ ਔਰ ਇਹਨਾਂ ਦੀ ਆਪਾਂ ਜੇ ਅੰਧਾ ਧੁੰਦ ਤੇ ਅਣਗਹਿਲੀ ਦੇ ਨਾਲ ਵਰਤੋਂ ਕਰਾਂਗੇ ਤਾਂ ਜਿਹੜਾ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ
ਹੂੰ
ਮਤਲਬ ਸਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਹੋ ਸਕਦਾ
ਨੁਕਸਾਨ ਹੋ ਸਕਦਾ।
ਹੋ ਸਕਦਾ, ਬਿਲਕੁਲ
ਸਾਡਾ,
ਹਾਂਜੀ ਹਾਂਜੀ ਹਾਂਜੀ
ਬਿਲਕੁਲ।
ਮਾਲੀ ਨੁਕਸਾਨ ਵੱਖਰਾ
ਆਹ
ਹਾਂਜੀ,
ਤੇ ਬਾਕੀ ਵੱਖਰਾ।
ਹਾਂ, ਬਿਲਕੁਲ।
ਬਾਕੀ ਵੱਖਰਾ। ਹਾਂਜੀ ਹਾਂਜੀ
ਹਾਂ
ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਅਣਗਹਿਲੀ ਜਿਹੜੀ ਆ, ਜਦੋਂ ਰਸਾਇਣਾਂ ਦੀ ਉਹਨਾਂ ਨੇ ਸਪਰੇਅ ਕਰਨੀ ਆ ਤੇ ਸੁਭਾਵਿਕ ਦੇਖਿਆ ਗਿਆ ਕਿ ਕੋਈ ਨੋਜ਼ਲ ਪ੍ਰੋਪਰ ਨਹੀਂ ਵਰਤ ਰਿਹਾ ਹੁੰਦਾ, ਕੋਈ ਅਣਗਹਿਲੀ ਉਹਨੂੰ ਮਿਲਾਉਣ ਦੇ ਵਿੱਚ ਕਰ ਦਿੰਦਾ, ਤੇ ਅਣਗਹਿਲੀ ਜਦੋਂ ਕੀਟਨਾਸ਼ਕਾਂ ਦੀ ਵਰਤੋਂ ਦੇ ਵਿੱਚ ਕਰ ਲੈਂਦੇ ਨੇ ਤੇ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਜਿਹੜਾ ਵਾ ਉਹ ਸਾਨੂੰ ਸਾਹਮਣਾ ਕਰਨਾ ਪੈਂਦਾ?
ਹਾਂਜੀ ਹਾਂਜੀ ਹਾਂਜੀ। ਦੇਖੋ ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ ਕਿ ਜੇ ਆਪਾਂ ਇਹਨਾਂ ਦੀ ਅਣਗਹਿਲੀ ਦੇ ਨਾਲ ਜਾਂ ਵੱਧ ਵਰਤੋਂ ਕਰਾਂਗੇ ਜਿਹੜੇ ਕੀਟਨਾਸ਼ਕ ਜ਼ਹਿਰ ਨੇ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਸਾਡਾ ਵਾਤਾਵਰਨ ਆ, ਚੌਗਿਰਦਾ ਜਿਹੜਾ ਹੈਗਾ, ਆਪਾਂ ਸਾਰੇ ਹੀ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਦੂਸ਼ਿਤ ਹੋ ਚੁੱਕਿਆ।
ਹਾਂਜੀ ਹਾਂਜੀ।
ਜੀ।
ਤੇ ਜਿਹੜੇ ਆਪਣੇ ਪਰ ਪਰਾਗਣ ਕਰਨ ਵਾਲੇ ਕੀੜੇ ਨੇ ਉਹਨਾਂ ਦਾ ਖਾਤਮਾ ਹੋ ਰਿਹਾ।
ਹੂੰ
ਔਰ ਜੇ ਆਪਾਂ ਮਿੱਤਰ ਕੀੜੇ ਮਰ ਰਹੇ ਨੇ ਤੇ ਉਹਦੇ ਨਾਲ ਜਿਹੜੇ ਹਾਨੀਕਾਰਕ ਕੀੜੇ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਹੋਰ ਵਾਧਾ ਹੋ ਰਿਹਾ।
ਹੂੰ
ਜੀ।
ਔਰ ਇਸ ਦੇ ਨਾਲ ਇਹ ਹੈ ਜਿਹੜੇ ਸਾਡੇ ਪਸ਼ੂ ਨੇ, ਪੰਛੀ ਨੇ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ।
ਹਾਂਜੀ।
ਔਰ ਜੇ ਆਪਾਂ ਜ਼ਿਆਦਾ ਮਾਤਰਾ ਦੇ ਵਿੱਚ ਇਹ ਜਿਹੜੇ ਕੀਟਨਾਸ਼ਕ ਛਿੜਕਾਅ ਕਰਾਂਗੇ ਤਾਂ ਜਿਹੜੀ ਇਹਨਾਂ ਦੀ ਰਹਿੰਦ ਖੂੰਹਦ ਆ ਉਹ ਸਾਡੇ ਖਾਦ ਪਦਾਰਥਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ।
ਹੂੰ ਆ ਜਾਂਦੀ ਹੈ, ਬਿਲਕੁਲ ਬਿਲਕੁਲ।
ਹਾਂਜੀ, ਜਿਵੇਂ ਕਿ ਸਾਡੇ ਫਲ ਹੋ ਗਏ, ਸਬਜ਼ੀਆਂ ਹੋ ਗਈਆਂ, ਔਰ ਈਵਨ ਇੱਥੋਂ ਤੱਕ ਕਿ ਦੁੱਧ ਦੇ ਵਿੱਚ ਜਾਂ ਸ਼ਹਿਦ ਦੇ ਵਿੱਚ ਇਹਨਾਂ ਦੇ ਜਿਹੜੇ ਅੰਸ਼ ਨੇ ਉਹ ਪਾਏ ਗਏ ਨੇ, ਜ਼ਹਿਰੀਲੇ ਤੱਤ ਜਿਹੜੇ ਪਾਏ ਗਏ ਨੇ।
ਹੂੰ ਪਾਏ ਗਏ, ਬਿਲਕੁਲ। ਹੂੰ
ਔਰ ਉਸ ਤੋਂ ਬਾਅਦ ਜਿਹੜਾ ਇਹ ਮਨੁੱਖੀ ਸਰੀਰ ਦੇ ਅੰਦਰ ਜਾ ਕੇ ਵੀ ਇਹ ਜਿਹੜੀਆਂ ਜ਼ਹਿਰਾਂ ਨੇ, ਜੇ ਆਪਾਂ ਧਿਆਨ ਨਾਲ ਨਹੀਂ ਇਹਨਾਂ ਨੂੰ ਵਰਤਾਂਗੇ ਤਾਂ ਇਹ ਜਾਨਲੇਵਾ ਵੀ ਸਾਬਤ ਹੋ ਸਕਦੀਆਂ।
ਹੋ ਸਕਦੀ ਹੈ ਵਾਕਈ।
ਸੋ ਇਹਨਾਂ ਕੀਟਨਾਸ਼ਕ ਜ਼ਹਿਰਾਂ ਨੂੰ ਸਾਨੂੰ ਵਰਤਣ ਸਮੇਂ ਬਹੁਤ ਹੀ ਸਾਵਧਾਨੀ ਔਰ ਧਿਆਨ ਰੱਖਣ ਦੀ ਜ਼ਰੂਰਤ ਆ।
ਇੱਥੋਂ ਤੱਕ ਕਿ ਜਿਵੇਂ ਆਪਾਂ ਇਹਨਾਂ ਦੀ ਚੋਣ ਕਰਨੀ ਆ ਜਾਂ ਵਰਤਣ ਵੇਲੇ ਜਾਂ ਵਰਤੋਂ ਤੋਂ ਬਾਅਦ ਵੀ ਕੁਝ ਖਾਸ ਗੱਲਾਂ ਨੇ ਜਿਨ੍ਹਾਂ ਦਾ ਸਾਨੂੰ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਆ,
ਹੂੰ ਹੂੰ
ਤਾਂ
ਤਾਂ
ਬਹੁਤ ਜ਼ਰੂਰੀ
ਬਿਲਕੁਲ
ਕਿ ਆਪਾਂ ਇਹਨਾਂ ਦੇ
ਵਾਕਿਆ ਜੀ।
ਬਿਲਕੁਲ
ਨੁਕਸਾਨ ਤੋਂ ਬਚ ਸਕੀਏ।
ਹੂੰ, ਬਿਲਕੁਲ।
ਬਸ ਠੀਕ ਹੈ।
ਹਾਂਜੀ
ਇਹ ਗੱਲਬਾਤ ਅਸੀਂ ਤੁਹਾਡੇ ਨਾਲ ਤਫਸੀਲ ਨਾਲ ਕਰਨੀ ਆ।
ਹਾਂ ਹਾਂ
ਹਾਂਜੀ
ਸਭ ਤੋਂ ਪਹਿਲਾਂ ਸਾਨੂੰ ਇਹ ਵੀ ਦੱਸ ਛੱਡੋ ਵੀ ਇਹ ਜਿਹੜੇ ਕੀਟਨਾਸ਼ਕ ਨੇ, ਇਹਨਾਂ ਨੂੰ ਅਸੀਂ ਗਰੁੱਪਾਂ 'ਚ ਕਿਵੇਂ ਵੰਡ ਸਕਦੇ ਹਾਂ?
ਹਾਂ।
ਹਾਂਜੀ। ਇਸ ਤਰ੍ਹਾਂ ਹੈਗਾ ਕਿ ਸਧਾਰਨ ਤੌਰ ਦੇ ਉੱਤੇ ਆਪਾਂ ਇਹਨਾਂ ਨੂੰ ਦੋ ਭਾਗਾਂ ਦੇ ਵਿੱਚ ਵੰਡ ਸਕਦੇ ਹਾਂ।
ਜੀ
ਇੱਕ ਤਾਂ ਜਿਹੜੇ ਹੈਗੇ ਆ ਪਾਣੀ ਦੇ ਵਿੱਚ ਘੋਲ ਕੇ ਵਰਤੇ ਜਾਣ ਵਾਲੇ ਕੀਟਨਾਸ਼ਕ ਤੇ ਦੂਸਰੇ ਜਿਹੜੇ ਹੈਗੇ ਨੇ ਪਾਣੀ ਤੋਂ ਘੋਲਣ ਤੋਂ ਬਗੈਰ।
ਹੂੰ ਹਾਂਜੀ
ਜੀ ਜੀ
ਜਿਹੜੇ ਪਾਣੀ ਵਿੱਚ ਘੋਲ ਕੇ ਆਪਾਂ ਕੀਟਨਾਸ਼ਕ ਵਰਤਦੇ ਆ, ਉਹਨਾਂ ਦੇ ਵਿੱਚ ਜਿੱਦਾਂ ਅਮਲਸੀਫਾਈਏਬਲ ਕੰਸਨਟਰੇਟ ਹੋ ਗਿਆ।
ਹਾਂਜੀ।
ਇਹ ਜਿਹੜਾ ਕੀਟਨਾਸ਼ਕ ਹੈ, ਇਹਨੂੰ ਜਦੋਂ ਆਪਾਂ ਪਾਣੀ ਦੇ ਵਿੱਚ ਘੋਲਦੇ ਹਾਂ ਤਾਂ ਇਹ ਚਿੱਟੇ ਰੰਗ ਦਾ ਘੋਲ ਜਿਹੜਾ ਹੈਗਾ ਉਹ ਬਣਾ ਦਿੰਦਾ।
ਹੂੰ
ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸੋਲਿਊਸ਼ਨਸ ਹੋ ਗਏ, ਵੈਟੇਬਲ ਪਾਊਡਰ ਹੋ ਗਏ, ਵਾਟਰ ਡਿਸਪਰਸੇਬਲ ਪਾਊਡਰਸ ਹੋ ਗਏ, ਵਾਟਰ ਸੋਲੇਬਲ ਪਾਊਡਰਸ ਹੋ ਗਏ, ਇਹ ਸਾਰੇ ਆਪਾਂ ਪਾਣੀ ਦੇ ਵਿੱਚ ਘੋਲ ਕੇ ਵਰਤਦੇ ਹਾਂ।
ਹੂੰ ਹਾਂਜੀ ਹਾਂਜੀ।
ਔਰ ਜਿਹੜੇ ਦੂਸਰੇ ਹੈਗੇ ਨੇ ਪਾਣੀ ਤੋਂ ਬਗੈਰ, ਉਹ ਜਿਸ ਤਰ੍ਹਾਂ ਆਪਣੇ ਕੋਲੇ ਦਾਣੇਦਾਰ ਦਵਾਈਆਂ ਹੋ ਗਈਆਂ, ਧੂੜਾ ਹੋ ਗਿਆ, ਜਾਂ ਕੁਝ ਕੀਟਨਾਸ਼ਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਿ ਸਲਾਬ ਦੀ ਸ਼ੋਅ ਵਿੱਚ ਆਉਣ ਨਾਲ ਜ਼ਹਿਰੀਲੀ ਗੈਸ ਪੈਦਾ ਕਰਦੇ ਨੇ।
ਜੀ।
ਹਾਂਜੀ
ਹਾਂਜੀ, ਜਿਵੇਂ ਕਿ ਐਲੂਮੀਨੀਅਮ ਫਾਸਫਾਈਡ ਹੋ ਗਿਆ, ਜ਼ਿੰਕ ਫਾਸਫਾਈਡ ਹੋ ਗਿਆ। ਔਰ ਇਹਨਾਂ ਤੋਂ ਇਲਾਵਾ ਜਿਹੜੇ ਆਪਾਂ ਇਹ ਕੀਟਨਾਸ਼ਕ ਆ, ਇਹਨਾਂ ਨੂੰ ਇਹਨਾਂ ਦੇ ਜ਼ਹਿਰੀਲੇਪਨ ਦੇ ਆਧਾਰ ਤੇ ਵੀ ਚਾਰ ਭਾਗਾਂ ਵਿੱਚ ਵੰਡ ਸਕਦੇ ਹਾਂ।
ਹਾਂਜੀ।
ਹਾਂਜੀ। ਔਰ ਇਹ ਜਿਹੜੇ ਹੈਗੇ ਚਾਰ ਭਾਗਾਂ ਦੇ ਵਿੱਚ, ਜਿਵੇਂ ਕਿ ਬਹੁਤ ਜ਼ਿਆਦਾ ਜ਼ਹਿਰੀਲੇ, ਅੱਤ ਜ਼ਹਿਰੀਲੇ ਕੀਟਨਾਸ਼ਕ ਆ ਜਾਂਦੇ ਨੇ।
ਹੂੰ
ਆਪਾਂ ਦੇਖਿਆ ਹੋਣਾ ਕਿ ਜਿਹੜੇ ਆਪਾਂ ਕੀਟਨਾਸ਼ਕ ਦਵਾਈਆਂ ਵਾਲੇ ਡੱਬੇ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਚੇਤਾਵਨੀ ਚਿੰਨ੍ਹ ਹੁੰਦੇ ਆ ਡਾਕਟਰ ਸਾਹਿਬ, ਉਹ ਚੇਤਾਵਨੀ ਚਿੰਨ੍ਹ ਦੇ ਹੇਠਾਂ ਇੱਕ ਤਿਕੋਣ ਦਾ ਨਿਸ਼ਾਨ ਹੁੰਦਾ ਜੀ,
ਹਾਂਜੀ, ਦਿੱਤੇ ਹੁੰਦੇ। ਹੂੰ
ਹੁੰਦਾ ਹੁੰਦਾ ਹੁੰਦਾ।
ਔਰ ਉਸ ਨਿਸ਼ਾਨ ਦੇ ਵਿੱਚ ਜਿਹੜੇ ਹੈਗੇ ਆ ਰੰਗ ਭਰੇ ਹੁੰਦੇ ਨੇ।
ਹੂੰ
ਜੀ ਜੀ।
ਜੇਕਰ ਉਹ ਰੰਗ ਜਿਹੜਾ ਹੈਗਾ ਬਹੁਤ ਗੂੜਾ ਲਾਲ ਰੰਗ ਆ, ਤਾਂ ਸਾਨੂੰ ਸਮਝ ਜਾਣਾ ਚਾਹੀਦਾ ਕਿ ਇਹ ਜਿਹੜਾ ਕੀਟਨਾਸ਼ਕ ਹੈ ਇਹ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੈ।
ਹੂੰ ਖਤਰਨਾਕ ਆ।
ਹਾਂਜੀ, ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੈ।
ਹੂੰ
ਜੇਕਰ ਇਹ ਪੀਲਾ ਰੰਗ ਹੈ ਤਾਂ ਬਹੁਤ ਜ਼ਹਿਰੀਲਾ।
ਹੂੰ ਹੂੰ
ਜੇਕਰ ਇਹ ਜਿਹੜਾ ਹੈਗਾ ਬਲੂ ਕਲਰ ਆ ਜਾਂ ਨੀਲਾ ਰੰਗ ਆ, ਤਾਂ ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਕੀਟਨਾਸ਼ਕ ਆ ਉਹ ਦਰਮਿਆਨਾ ਜ਼ਹਿਰੀਲਾ ਹੈ।
ਹੂੰ
ਜੇਕਰ ਉਹ ਹਰੇ ਰੰਗ ਦੇ ਵਿੱਚ ਹੈ ਤਾਂ ਉਹ ਘੱਟ ਜ਼ਹਿਰੀਲਾ।
ਹੂੰ ਆ ਬਿਲਕੁਲ ਜੀ।
ਹਾਂਜੀ, ਸੋ ਜ਼ਹਿਰੀਲੇਪਨ ਦੇ ਆਧਾਰ ਦੇ ਉੱਤੇ ਆਪਾਂ ਨੂੰ ਜਿਹੜੇ ਇਹਨਾਂ ਕੀਟਨਾਸ਼ਕਾਂ ਦੀ ਜਿਹੜੀ ਆਪਾਂ ਜਦੋਂ ਚੋਣ ਕਰਨੀ ਆ, ਉਦੋਂ ਸਾਨੂੰ ਬਹੁਤ ਚੁਕੰਨੇ ਰਹਿਣ ਦੀ ਜ਼ਰੂਰਤ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਜੀ ਜੀ।
ਹਾਂਜੀ ਹਾਂਜੀ
ਅੱਛਾ ਕੰਗ ਸਾਹਿਬ, ਬੜੀਆਂ ਵਧੀਆ ਗੱਲਾਂ ਬਾਤਾਂ ਆਪਣੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਇਹਦੇ ਵਿੱਚ ਜਦੋਂ ਆਪਾਂ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਕਰਨੀ ਆ ਤੇ ਵਿਸ਼ੇਸ਼ ਤੌਰ ਤੇ ਕਿਹੜੀਆਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ ਤਾਂ ਕਿ ਨੁਕਸਾਨ ਨਾ ਹੋਵੇ, ਜਿਹੜੀਆਂ ਤੁਸੀਂ ਪਹਿਲਾਂ ਦੱਸੀ ਵੀ ਬਹੁਤ
ਹਾਂਜੀ
ਰਿਆੜ ਸਾਹਿਬ,
ਹਾਂਜੀ ਹਾਂਜੀ
ਜ਼ਿਆਦਾ ਨੁਕਸਾਨ ਹੋ।
ਸਵਾਲ ਤੁਸੀਂ ਬਹੁਤ ਵਧੀਆ ਕੀਤਾ ਆ।
ਹਾਂਜੀ
ਹਾਂ
ਇਹ ਤੋਂ ਪਹਿਲਾਂ ਡਾਕਟਰ ਸਾਹਿਬ ਜਵਾਬ ਦੇਣ, ਇੱਕ ਸੱਜਣਾ ਦਾ ਫੋਨ ਆ ਗਿਆ,
ਹਾਂ, ਆ ਗਿਆ। <laughs> ਲਓ ਜੀ, ਸੁਣੋ ਜੀ।
ਸੁਣ ਲਈਏ ਜੀ। ਹੈਲੋ ਜੀ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਗੁਰਵਿੰਦਰ ਸਿੰਘ ਬੋਲਦੇ, ਜ਼ਿਲ੍ਹਾ ਮੁਕਤਸਰ ਸਾਹਿਬ ਤੋਂ।
ਹਾਂਜੀ ਹਾਂਜੀ, ਗੁਰਵਿੰਦਰ ਜੀ ਬੋਲੋ।
ਹਾਂਜੀ, ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਕੀਟਨਾਸ਼ਕ ਦੀ ਵਰਤੋਂ ਘੱਟ ਕਿਵੇਂ ਕਰ ਸਕਦੇ ਹਾਂ ਜਿਹਨਾਂ ਨਾਲ ਵਾਤਾਵਰਨ ਪ੍ਰਦੂਸ਼ਣ ਨਾ ਹੋਵੇ ਜੀ?
ਜੀ ਜੀ, ਰਸਾਇਣਾਂ ਦੀ ਵਰਤੋਂ ਘੱਟ ਕਿਵੇਂ ਕਰ ਸਕਦੇ ਹਾਂ ਦੇ ਵੀ ਜਿਹੜਾ ਪ੍ਰਦੂਸ਼ਣ ਵਿੱਚ ਵੀ ਨਾ ਹੋਏ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਹੂੰ।
ਦੇਖੋ, ਇਸ ਤਰ੍ਹਾਂ ਹੈ ਜੀ, ਜਿਹੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੇ ਹੋਏ ਕੀਟਨਾਸ਼ਕ ਆ ਜਿਹੜੇ, ਆਪਾਂ ਜੇ ਉਹਨਾਂ ਨੂੰ ਸਹੀ ਮਾਤਰਾ ਤੇ ਸਹੀ ਢੰਗ ਦੇ ਨਾਲ ਵਰਤਾਂਗੇ ਤਾਂ ਉਹਦੇ ਨਾਲ ਆਪੇ ਵਾਤਾਵਰਨ ਦੇ ਉੱਤੇ ਅਸਰ ਨਹੀਂ ਪੈਂਦਾ।
ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਵੀ ਜੋ
ਹੂੰ।
ਹਾਂਜੀ, ਸਿਫਾਰਿਸ਼ ਕੀਤੀ
ਮਾਹਰ ਨੇ ਸਾਨੂੰ ਸਿਫਾਰਿਸ਼ ਕੀਤੀ ਹੈ,
ਆਹ ਹਾਂ,
ਹੈ। ਹਾਂਜੀ ਹਾਂਜੀ ਹਾਂਜੀ।
ਅੰਧਾ ਧੁੰਦ ਨਾ ਵਰਤੀਏ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ ਹਾਂ,
ਤੇ ਜੇ ਆਪਾਂ ਜ਼ਿਆਦਾ ਮਾਤਰਾ ਦੇ ਵਿੱਚ ਉਹਨੂੰ ਕੀਟਨਾਸ਼ਕ ਨੂੰ ਆਪਣੇ ਹਿਸਾਬ ਨਾਲ ਵਰਤਾਂਗੇ ਤਾਂ ਉਹਦਾ ਚੌਗਿਰਦੇ ਦੇ ਉੱਤੇ ਬਹੁਤ ਅਸਰ ਪੈਣਾ ਹੀ ਪੈਣਾ।
ਆ ਬਿਲਕੁਲ ਜੀ, ਜਿਸ ਤਰ੍ਹਾਂ ਹੁਣ ਕਈ ਵਾਰ ਮਿੱਠਾ ਸਿੰਘ ਜੀ ਆਪਸ 'ਚ ਦਵਾਈਆਂ ਨੂੰ ਮਿਲਾ ਮਿਲਾ ਕੇ ਵੀ ਕਰੀ ਜਾਂਦੇ ਈ ਓ।
ਹਾਂਜੀ ਹਾਂਜੀ
ਉਹ ਸੋਚਦੇ ਸ਼ਾਇਦ ਜ਼ਿਆਦਾ ਅਸਰ ਹੋਏਗਾ, ਪਰ ਨਹੀਂ, ਉਹਦੇ ਨਾਲ ਅਸਰ
ਹਾਂਜੀ ਹਾਂਜੀ
ਇਹਨਾਂ ਨਹੀਂ ਪਤਾ ਉਹਦੇ ਨਾਲ ਨੁਕਸਾਨ ਬਹੁਤ ਹੁੰਦਾ।
ਨਹੀਂ, ਨੁਕਸਾਨ ਹੋਣਾ। ਜੇ ਮਿਲਾ ਕੇ ਦੇਣੀਆਂ ਆ, ਜੇ ਸਾਨੂੰ ਮਾਹਰ ਕਹਿੰਦੇ ਆ ਬਈ
ਹਾਂਜੀ ਜੀ
ਹਾਂ ਬਿਲਕੁਲ ਜੀ।
ਇਹ ਮਿਲਾ ਲਓ ਤੇ ਫਿਰ ਦੇ ਦਿਓ।
ਹਾਂਜੀ, ਫੇਰ ਦੇ ਦਿਓ।
ਹਾਂ।
ਮਾਹਰਾਂ ਦੀ ਸਲਾਹ ਤੇ ਮੁਫਤ ਆ ਨਾਲੇ।
ਆਹ।
ਸਹੀ ਹੈ।
ਅੱਛਾ ਕੰਗ ਸਾਹਿਬ, ਆਪਣਾ ਗੱਲਬਾਤ ਚੱਲ ਰਹੀ ਸੀ ਆਪਣੀ ਕਿ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਅਸੀਂ ਵਰਤਣੀਆਂ ਚਾਹੀਦੀਆਂ ਤਾਂ ਕਿ ਸਾਡਾ ਨੁਕਸਾਨ ਨਾ ਹੋਵੇ।
ਹਾਂਜੀ। ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ ਕਿ ਮੁੱਖ ਤੌਰ ਦੇ ਉੱਤੇ ਆਪਾਂ ਨੂੰ ਚਾਰ ਗੱਲਾਂ ਜਿਨ੍ਹਾਂ ਦਾ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ।
ਹਾਂਜੀ।
ਜਿਵੇਂ ਕਿ ਆਪਾਂ ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਹੈ ਕਿ ਕੀਟਨਾਸ਼ਕ ਦੀ ਸਹੀ ਚੋਣ ਕਿਸ ਤਰ੍ਹਾਂ ਕਰਨੀ ਹੈ।
ਹਾਂਜੀ।
ਫਿਰ ਆਪਾਂ ਉਸ ਕੀਟਨਾਸ਼ਕ ਨੂੰ ਜਿਹੜਾ ਹੈਗਾ ਖਰੀਦਣ ਵੇਲੇ, ਵਰਤਣ ਵੇਲੇ ਤੇ ਵਰਤਣ ਤੋਂ ਬਾਅਦ ਅਸੀਂ ਜਿਹੜੀਆਂ ਕੁਝ ਖਾਸ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ।
ਹੂੰ। ਹਾਂਜੀ। ਹਾਂਜੀ।
ਔਰ ਜਦੋਂ ਆਪਾਂ ਚੋਣ ਕਰਨੀ ਹੈ, ਕਿਸੇ ਕੀਟਨਾਸ਼ਕ ਨੂੰ ਲੈਣਾ ਹੈਗਾ, ਤਾਂ ਉਹਦੇ ਲਈ ਕਿਸਾਨ ਭਰਾਵਾਂ ਨੂੰ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਆਪਣੀ ਜਿਹੜੀ ਫਸਲ ਆ ਉਹਦੀ ਲਗਾਤਾਰ ਨਿਗਰਾਨੀ ਕਰਨੀ ਬਹੁਤ ਜ਼ਰੂਰੀ ਹੈ।
ਹੂੰ। ਬਹੁਤ ਜ਼ਰੂਰੀ ਹੈ, ਬਿਲਕੁਲ ਜੀ।
ਹਾਂਜੀ ਹਾਂਜੀ।
ਹੂੰ।
ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਖੇਤ ਦੇ ਵਿੱਚ ਕੋਈ ਜਿਹੜਾ ਕੀੜਾ ਹੈਗਾ ਬਹੁਤ ਗਿਣਤੀ ਦੇ ਵਿੱਚ ਆ ਗਿਆ, ਤਾਂ ਉਹਨਾਂ ਨੂੰ ਤੁਰੰਤ ਜਿਹੜੀ ਮਾਹਰਾਂ ਦੀ ਸਲਾਹ, ਯੂਨੀਵਰਸਿਟੀ ਮਾਹਰਾਂ ਦੇ ਨਾਲ ਸੰਪਰਕ ਜਿਹੜਾ ਉਹ ਕਰਨਾ ਚਾਹੀਦਾ।
ਹੂੰ। ਕਰ ਲੈਣਾ ਚਾਹੀਦਾ। ਹੂੰ।
ਹਾਂਜੀ ਹਾਂਜੀ।
ਹੂੰ।
ਔਰ ਇਹ ਇਸ ਤਰ੍ਹਾਂ ਹੈਗਾ ਕਿ ਮਾਹਰਾਂ ਦੇ ਕੋਲ ਜਾਣ ਵੇਲੇ ਕੋਸ਼ਿਸ਼ ਇਹ ਕਰੋ ਕਿ ਜੇ ਤੁਹਾਨੂੰ ਕੁਝ ਕੀੜੇ ਮਿਲ ਗਏ ਫਸਲ ਦੇ ਉੱਤੋਂ ਉਹ, ਜਾਂ ਉਹ ਪੌਦੇ ਜਿਨ੍ਹਾਂ ਦੇ ਉੱਤੇ ਕੀੜਿਆਂ ਜਾਂ ਜਿਹੜੀਆਂ ਕਿਸੇ ਬਿਮਾਰੀ ਦਾ ਤੁਹਾਨੂੰ ਲੱਗ ਰਿਹਾ ਕਿ ਹਮਲਾ ਹੋਇਆ, ਜੇਕਰ ਤੁਸੀਂ ਉਹ ਬੂਟੇ ਜਾਂ ਪੌਦੇ ਨਾਲ ਲੈ ਕੇ ਜਾਓ ਤਾਂ ਉਹ ਹੋਰ ਵੀ ਜ਼ਿਆਦਾ ਵਧੀਆ ਗੱਲ ਆ, ਤੇ ਉਹਦੇ ਨਾਲ ਜਿਹੜੀ ਮਾਹਰ ਨੂੰ ਸਲਾਹ ਦੇਣ ਦੇ ਵਿੱਚ ਕਾਫੀ ਮਦਦ ਮਿਲ ਜਾਂਦੀ ਹੈ।
ਹੂੰ। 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 ਵਧੀਆ ਹੋ ਸਕਦਾ, ਬਿਲਕੁਲ। ਮਿਲ ਜਾਂਦੀ ਹੈ।
ਹਾਂਜੀ
ਹੂੰ।
ਜੀ ਜੀ, ਮਤਲਬ ਇਹ ਤੇ ਤੁਸੀਂ ਡਾਕਟਰ ਸਾਹਿਬ ਬੜੇ ਦੱਸਿਆ ਵਧੀਆ ਤਰੀਕੇ ਨਾਲ ਬਈ ਵਰਤੋਂ ਵੇਲੇ ਸਾਨੂੰ ਇਹਨਾਂ।
ਹਾਂਜੀ
ਹੁਣ ਤੁਸੀਂ ਇੱਕ ਵਿੱਚ ਗੱਲ ਕੀਤੀ ਸੀ ਵੀ ਸਾਨੂੰ ਖਰੀਦਣ ਵੇਲੇ ਵੀ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਹ ਨਹੀਂ ਵੀ ਗਏ ਤੇ ਦਵਾਈ ਲੈ ਕੇ ਆ ਗਏ।
ਹਾਂਜੀ ਹਾਂਜੀ
ਉਹ ਕਿਹੜੇ ਕਿਹੜੇ ਨੁਕਤੇ ਆ ਵੀ ਅਸੀਂ ਧਿਆਨ 'ਚ ਰੱਖੀਏ ਵੀ ਦਵਾਈ ਸਾਨੂੰ ਸਹੀ ਮਿਲੀ ਆ, ਇਹ ਪੂਰਾ ਅਸਰ ਕਰੂਗੀ, ਜਾਂ ਹੋਰ ਗੱਲਾਂ ਤੁਸੀਂ ਦੱਸਣੀਆਂ ਚਾਹੋ ਵੀ ਖੇਤੀ ਰਸਾਇਣ ਖਰੀਦਣ ਸਮੇਂ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਹਾਂਜੀ। ਮਿੱਠਾ ਸਿੰਘ ਜੀ, ਇਸ ਤਰ੍ਹਾਂ ਹੈਗਾ ਕਿ ਖਰੀਦਣ ਦੇ ਟਾਈਮ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਕਿਸੇ ਭਰੋਸੇ ਯੋਗ ਜਿਹੜਾ ਦੁਕਾਨਦਾਰ ਆ ਉਹਦੇ ਕੋਲ ਹੀ ਆਪਾਂ ਨੂੰ ਜਾਣਾ ਚਾਹੀਦਾ।
ਹੂੰ।
ਔਰ ਉਹ, ਹਾਂਜੀ, ਪ੍ਰਮਾਣਿਤ।
ਪ੍ਰਮਾਣਿਤ ਹੋਣੇ ਆ ਨਾ ਦੁਕਾਨਦਾਰ ਸਾਰੇ।
ਤੇ ਔਰ ਓਨੀ ਮਾਤਰਾ ਦੇ ਵਿੱਚ ਹੀ ਕੀਟਨਾਸ਼ਕ ਖਰੀਦੋ ਜਿੰਨੀ ਕਿ ਤੁਹਾਨੂੰ ਤੁਰੰਤ ਉਹਦੀ ਜ਼ਰੂਰਤ ਹੈ।
ਜੀ ਜੀ
ਹਾਂਜੀ।
ਫਿਰ ਜਿਹੜਾ ਕੀਟਨਾਸ਼ਕ ਡੱਬਾ ਉਹਨੂੰ ਚੈੱਕ ਕਰੋ ਕਿ ਉਹ ਕਿਤੇ ਫਟਿਆ ਜਾਂ ਚੋਂਦਾ ਹੋਇਆ ਤਾਂ ਨਹੀਂ, ਔਰ ਉਹਦੇ ਉੱਪਰ ਜਿਹੜਾ ਲੇਬਲ ਆ ਉਹ ਲੱਗਿਆ ਹੋਇਆ। ਜੇ ਲੇਬਲ ਲੱਗਿਆ ਹੋਇਆ ਤਾਂ ਉਹਦੇ ਵਿੱਚ ਉਹ ਕੀਟਨਾਸ਼ਕ ਭਰਨ ਦੀ ਜਿਹੜੀ ਤਰੀਕ ਹੈ, ਉਹਦੀ ਕੀਮਤ ਕਿੰਨੀ ਹੈ ਔਰ ਉਸ ਕੀਟਨਾਸ਼ਕ ਦੀ ਮਿਆਦ ਕਿੰਨੀ ਹੈ,
ਹਾਂਜੀ। ਹੂੰ।
ਹੂੰ
ਇਹ ਸਾਰੀਆਂ ਚੀਜ਼ਾਂ ਸਾਨੂੰ ਜਿਹੜੀਆਂ ਪੜ੍ਹ ਲੈਣੀਆਂ ਚਾਹੀਦੀਆਂ, ਅੱਛੀ ਤਰ੍ਹਾਂ ਪੜ੍ਹ ਲੈਣੀਆਂ ਚਾਹੀਦੀਆਂ।
ਜੀ,
ਔਰ ਦੂਸਰਾ ਇਹ ਹੈ ਕਿ ਜਦੋਂ ਇਹ ਕੀਟਨਾਸ਼ਕ ਡੱਬੇ ਆਪਾਂ ਨੂੰ ਬਾਜ਼ਾਰ ਦੇ ਵਿੱਚ ਮਿਲਦੇ ਨੇ, ਇਹਨਾਂ ਦੇ ਨਾਲ ਨਾ ਇੱਕ ਛੋਟੀ ਜਿਹੀ ਕਿਤਾਬ ਤੇ ਇਸ਼ਤਿਹਾਰ ਸਾਨੂੰ ਮੁਫਤ 'ਚ ਹੀ ਮਿਲ ਜਾਂਦਾ।
ਹਾਂਜੀ।
ਉਹਦਾ ਲੈਣਾ ਬਹੁਤ ਜ਼ਰੂਰੀ ਹੈ, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਜਿਹੜੀ ਇਸ਼ਤਿਹਾਰ ਦੇ ਉੱਤੇ ਉਸ ਕੀਟਨਾਸ਼ਕ ਦੀ ਕਿਸਮ ਤੇ ਜੇ ਬਾਈ ਚਾਂਸ ਆਪਾਂ ਉਹਨੂੰ ਗਲਤੀ ਨਾਲ ਵਰਤ ਲਿਆ ਤਾਂ ਉਹਦੇ ਜ਼ਹਿਰੀਲੇਪਨ ਨੂੰ ਘੱਟ ਕਰਨ ਵਾਸਤੇ ਜਿਹੜਾ ਉਹਦਾ ਇਲਾਜ ਤੇ ਹੋਰ ਕਈ ਉਪਯੋਗੀ ਸੂਚਨਾਵਾਂ ਜਿਹੜੀਆਂ ਨੇ ਉਹ ਇਸ ਇਸ਼ਤਿਹਾਰ ਦੇ ਉੱਤੇ ਲਿਖੀਆਂ ਹੁੰਦੀਆਂ ਨੇ।
ਹੂੰ। ਹਾਂਜੀ। ਹੂੰ। ਲਿਖੀਆਂ ਹੁੰਦੀਆਂ, ਬਿਲਕੁਲ ਜੀ। ਹੂੰ।
ਔਰ ਇਹ ਚੀਜ਼ ਦਾ ਧਿਆਨ ਰੱਖਣਾ। ਔਰ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਜਿਹੜਾ ਬਿੱਲ ਆ, ਪੱਕਾ ਬਿੱਲ ਸਾਨੂੰ ਜ਼ਰੂਰ ਲੈਣਾ ਚਾਹੀਦਾ।
ਤਾਂ ਕਿ ਕੱਲ ਨੂੰ ਜੇ ਕੋਈ
ਹੂੰ।
ਹਾਂਜੀ
ਸ਼ਿਕਾਇਤ ਵੀ ਆਵੇ
ਆਹ।
ਹਾਂਜੀ, ਨਿਪਟਾਰਾ।
ਤੇ ਉਸ ਸ਼ਿਕਾਇਤ ਦਾ ਨਿਪਟਾਰਾ ਸਹੀ ਤਰੀਕੇ ਨਾਲ ਹੋ ਸਕੇ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਕਿਉਂਕਿ ਆਪਾਂ ਦੇਖਿਆ ਜੀ ਜਿਹੜੇ ਨਕਲੀ ਤੇ ਘਟੀਆ ਕਿਸਮ ਦੀਆਂ ਦਵਾਈਆਂ ਨੇ ਉਹ ਬਿਨਾਂ ਬਿੱਲ ਤੋਂ ਹੀ ਵਿਕ ਰਹੀਆਂ ਬਾਜ਼ਾਰ ਦੇ ਵਿੱਚ।
ਜੀ। ਹੂੰ
ਹਾਂਜੀ ਹਾਂਜੀ, ਬਿਲਕੁਲ।
ਸੋ ਪੱਕਾ ਬਿੱਲ ਜਿਹੜਾ ਲੈਣਾ ਉਹ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬਿਲਕੁਲ।
ਹਾਂਜੀ
ਕਿਉਂਕਿ ਜਿਹੜਾ ਬੰਦਾ ਨਕਲੀ ਵੇਚੇਗਾ ਨਾ ਡਾਕਟਰ ਸਾਹਿਬ, ਉਹ ਤੇ ਬਿੱਲ ਦੇਣ ਚ ਆਨਾਕਾਨੀ ਕਰੇਗਾ ਹੀ।
ਹਾਂਜੀ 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 ਹਾਂਜੀ
ਕਰੇਗਾ ਜੀ, ਬਿਲਕੁਲ। ਉਹ ਕਈ ਕੁਛ ਕਹੂਗਾ ਜੀ, GST ਵੀ ਲੱਗਣੀ ਆ।
ਹਾਂ।
ਹਾਂਜੀ
ਅੱਛਾ ਡਾਕਟਰ ਸਾਹਿਬ, ਆ ਕੀਟਨਾਸ਼ਕ ਦਵਾਈਆਂ ਜਿਹੜੀਆਂ ਨੇ, ਇਹਨਾਂ ਦਾ ਜਦੋਂ ਆਪਾਂ ਘੋਲ ਬਣਾਉਣਾ ਹੋਵੇ ਤੇ ਉਸ ਘੋਲ ਬਣਾਉਣ ਵੇਲੇ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਹਾਂਜੀ
ਕਿਉਂਕਿ ਘੋਲ ਵੇਲੇ ਨਾ ਬਹੁਤ ਅਸੀਂ ਉੱਥੇ ਅਣਗਹਿਲੀ ਕਰ ਲੈਂਦੇ ਹਾਂ, ਜਦੋਂ ਕਿ ਪਾਣੀ ਕੁਛ ਦੱਸਿਆ ਹੁੰਦਾ ਤੇ ਪਾਣੀ ਆਪਾਂ ਜ਼ਿਆਦਾ ਜਾਂ ਘੱਟ ਕੁਛ ਇਹੋ ਜਿਹਾ ਪਾ ਦਿੰਦੇ ਹਾਂ।
ਹਾਂਜੀ ਹਾਂਜੀ
ਸੋ ਇਹਦੇ ਬਾਰੇ ਵੀ ਜੀ ਸਾਡੇ ਕਿਸਾਨ ਦੋਸਤਾਂ ਨੂੰ ਦੱਸੋ।
ਹਾਂਜੀ। ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ ਕਿ ਜਦੋਂ ਤੁਸੀਂ ਘੋਲ ਬਣਾਉਣਾ ਹੈਗਾ, ਸਭ ਤੋਂ ਪਹਿਲੀ ਗੱਲ ਆ ਤਾਂ ਜਿਹੜਾ ਟੱਬ ਜਾਂ ਡਰਮ ਤੁਸੀਂ ਜਿਹਦੇ ਵਿੱਚ ਕੀਟਨਾਸ਼ਕ ਦਾ ਘੋਲ ਬਣਾਉਣਾ, ਉਹ ਤੁਹਾਨੂੰ ਅਲੱਗ ਰੱਖਣਾ ਚਾਹੀਦਾ।
ਹਾਂਜੀ। ਹਾਂਜੀ।
ਕਈ ਵਾਰੀ ਲੋਕ ਜਿਹੜੇ ਘਰਾਂ 'ਚ ਇਸਤੇਮਾਲ ਹੋਣ ਵਾਲੇ ਬਰਤਨ ਆ, ਆਪਾਂ ਉਹਨਾਂ ਨੂੰ ਕੀਟਨਾਸ਼ਕ ਦਾ ਘੋਲ ਬਣਾਉਣ ਲਈ ਵਰਤ ਲੈਂਦੇ ਆ।
ਵਰਤ ਲੈਂਦੇ, ਬਿਲਕੁਲ, ਹਾਂ।
ਹਾਂਜੀ, ਉਹ ਚੀਜ਼ ਜਿਹੜੀ ਆ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।
ਹਾਂਜੀ।
ਔਰ ਕੀਟਨਾਸ਼ਕ ਦੇ ਡੱਬੇ ਨੂੰ ਤੁਸੀਂ ਜਿਹੜਾ ਹੈਗਾ ਉਹ ਧਿਆਨ ਨਾਲ ਖੋਲ੍ਹੋ ਔਰ ਉਹਦੀ ਜਿੰਨੀ ਸਿਫਾਰਿਸ਼ ਕੀਤੀ ਮਾਤਰਾ ਹੈਗੀ ਆ ਉਹਨੂੰ ਕੱਢੋ ਔਰ ਉਹ ਪਾਣੀ ਦੇ ਵਿੱਚ ਜਿਹੜਾ ਨਾਪ ਤੋਲ ਕੇ ਉਹਦਾ ਜਿਹੜਾ ਹੈਗਾ ਘੋਲ ਜਿਹੜਾ ਉਹ ਬਣਾਓ।
ਹਾਂਜੀ। ਹੂੰ। ਬਣਾਉਣਾ, ਹਾਂਜੀ।
ਔਰ ਉਸ ਘੋਲ ਨੂੰ ਜਿਹੜਾ ਹੈਗਾ ਕੀਪ ਦੀ ਮਦਦ ਦੇ ਨਾਲ ਪੰਪ ਦੇ ਵਿੱਚ ਜਿਹੜਾ ਹੈਗਾ ਉਹ ਪਾਉਣਾ ਚਾਹੀਦਾ।
ਪਾਉਣਾ। ਹੂੰ।
ਹਾਂਜੀ। ਔਰ ਜਿਹੜੇ ਆਪਾਂ ਕਈ ਵਾਰੀ ਜਿਹੜੇ ਕਿਸਾਨ ਵੀਰ ਨੇ ਉਹ ਹੱਥਾਂ ਦੀ ਵਰਤੋਂ ਕਰ ਲੈਂਦੇ ਆ ਉਹਨੂੰ ਘੋਲ ਨੂੰ ਮਿਲਾਉਣ ਵਾਸਤੇ।
ਹੂੰ। ਹੂੰ।
ਉਹਦੇ ਵਿੱਚ ਡਾਕਟਰ ਸਾਹਿਬ ਇਸ ਤਰ੍ਹਾਂ ਹੈਗਾ ਕਿ ਸਾਨੂੰ ਜਿਹੜਾ ਹੈਗਾ ਜਾਂ ਤਾਂ ਕੋਈ ਲੱਕੜੀ ਦਾ ਡੰਡਾ ਜਾਂ ਕੋਈ ਲੰਬੇ ਦਸਤੇ ਵਾਲੀ ਕੋਈ ਚੀਜ਼ ਜਿਹੜੀ ਆ ਉਹ ਵਰਤਣੀ ਚਾਹੀਦੀ ਆ।
ਹੂੰ। ਉਹਦੇ ਨਾਲ ਹੀ ਕਰਨਾ ਚਾਹੀਦਾ, ਬਿਲਕੁਲ।
ਹਾਂਜੀ, ਕਿਉਂਕਿ ਹੱਥਾਂ ਦੇ ਨੂੰ ਸਾਨੂੰ ਬਿਲਕੁਲ ਵੀ ਘੋਲ ਜਿਹੜਾ ਮਿਕਸ ਕਰਨ ਵਾਸਤੇ ਨਹੀਂ ਵਰਤਣੇ ਚਾਹੀਦੇ।
ਹੂੰ। ਨਹੀਂ ਚਾਹੀਦਾ, ਬਿਲਕੁਲ ਜੀ, ਬਿਲਕੁਲ।
ਹਾਂਜੀ
ਇੱਕ ਹੋਰ ਗੱਲ ਆ ਰਿਆੜ ਸਾਹਿਬ ਜੀ, ਉਹ ਕਈ ਵਾਰੀ ਡੰਡਾ ਹੀ ਇਸਤੇਮਾਲ ਕਰਕੇ ਨਾ ਐ ਪਸ਼ੂਆਂ ਦੇ ਢਾਰੇ ਵੱਲ ਸਿੱਟ ਦਿੰਦੇ ਆ,
ਹੂੰ। ਹੂੰ। ਆਹੋ, ਇਦਾਂ ਕਰਦੇ ਆ ਜੀ,
ਹਾਂਜੀ
ਕਰਦੇ ਆ, ਅਣਗਹਿਲੀ ਕਰਦੇ ਆ,
ਆਮ ਦੇਖਿਆ। ਹੂੰ,
ਹਾਂਜੀ
ਹੈ ਨਾ। ਉਹਦੇ ਨਾਲ ਸਗੋਂ ਸਾਡੇ ਪਸ਼ੂ ਦਾ ਵੀ ਨੁਕਸਾਨ ਹੁੰਦਾ।
ਬਿਲਕੁਲ।
ਹਾਂਜੀ,
ਹੂੰ।
ਉਹਨੂੰ ਉਹ ਵਰਤ ਕੇ ਜਾਂ ਤੇ ਉਹਨੂੰ ਸਾੜ ਦਿਓ ਜਾਂ ਜ਼ਮੀਨ 'ਚ ਨੱਪ ਦਿਓ,
ਹੂੰ।
ਜਾਣਾ।
ਆਹੋ, ਸੁੱਟ ਦਿਓ ਕਿਤੇ
ਹੈ ਨਾ, ਕਿਉਂਕਿ ਉਹਨੂੰ
ਹਾਂਜੀ
ਚੰਗੀ ਥਾਂ ਤੇ ਜਿੱਥੇ
ਵੀ ਤੇ ਦਵਾਈ ਲੱਗੀ ਆ ਨਾ,
ਹਾਂਜੀ
ਲੱਗੀ ਆ ਜੀ, ਉਹਦਾ ਪੂਰਾ ਅਸਰ ਹੋਣਾ।
ਅਸਰ ਹੋਣਾ।
ਹਾਂ।
ਅੱਛਾ ਡਾਕਟਰ ਸਾਹਿਬ ਜੀ, ਉਹ ਦਾਣਿਆਂ ਨੂੰ ਕਈ ਵਾਰੀ ਕੀੜੇ ਲੱਗ ਜਾਂਦੇ ਆ, ਖਾਸ ਤੌਰ ਤੇ ਕਿ ਘਰ ਸੰਭਾਲਦੇ ਆ ਜਾਂ ਦਾਣਿਆਂ ਨੂੰ।
ਹਾਂਜੀ
ਇਹ ਫਿਰ ਜਿਹੜੇ ਜੇ ਕੀੜੇ ਲੱਗ ਜਾਣ, ਇਹਨਾਂ ਨੂੰ ਰੋਕਥਾਮ ਲਈ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਕਿਹੜੇ ਰਸਾਇਣ ਵਰਤਣੇ, ਕਿਸ ਤਰੀਕੇ ਨਾਲ ਵਰਤਣੇ ਚਾਹੀਦੇ ਆ, ਦਾਣੇ ਵੀ ਬਚੇ ਰਹਿਣ ਤੇ ਕੀੜੇ ਵੀ ਨਾ ਲੱਗਣ?
ਹਾਂਜੀ। ਮਿੱਠਾ ਸਿੰਘ ਜੀ, ਇਸ ਤਰ੍ਹਾਂ ਹੈਗਾ ਕਿ ਦਾਣਿਆਂ ਦੇ ਵਿੱਚ ਸਭ ਤੋਂ ਪਹਿਲੀ ਜ਼ਰੂਰੀ ਗੱਲ ਇਹ ਹੈ ਕਿ ਸਾਨੂੰ ਦਾਣਿਆਂ ਨੂੰ ਬਹੁਤ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਸੁਕਾ ਲੈਣਾ ਚਾਹੀਦਾ।
ਹੂੰ
ਜੀ ਜੀ।
ਸਟੋਰ ਕਰਨ ਤੋਂ ਪਹਿਲਾਂ ਜਿਹੜੇ ਦਾਣੇ ਸੁਕਾਉਣੇ ਬਹੁਤ ਜ਼ਰੂਰੀ ਨੇ, ਜਿਵੇਂ ਕਿ ਜਿਹੜੀ ਇਹਨਾਂ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਵਾ ਉਹ 10% ਤੋਂ ਘੱਟ ਹੋਣੀ ਚਾਹੀਦੀ ਹੈ।
ਹੂੰ ਹੂੰ
ਕੜਕ ਕਰਦਾ ਹੋਵੇ, ਦੰਦਾਂ ਥੱਲੇ ਲਾ ਕੇ ਵੇਖ ਲਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਜਿਹੜਾ ਉਹਨਾਂ ਨੂੰ ਸੁਕਾ ਕੇ ਸਟੋਰ ਕਰਨਾ ਚਾਹੀਦਾ।
ਹੂੰ ਹੂੰ
ਜੀ ਜੀ।
ਦੂਸਰੀ ਗੱਲ ਇਹ ਹੈ ਕਿ ਸਾਨੂੰ ਜਿਹੜੇ ਪੁਰਾਣੇ ਦਾਣੇ ਆ ਉਹਨਾਂ ਨੂੰ ਨਵਿਆਂ ਦੇ ਵਿੱਚ ਜਿਹੜਾ ਉਹ ਮਿਕਸ ਨਹੀਂ ਕਰਨਾ ਚਾਹੀਦਾ,
ਰਲਾਣਾ ਨਹੀਂ,
ਹੂੰ
ਨਹੀਂ ਚਾਹੀਦਾ।
ਰਲਾਣਾ।
ਹੋ ਸਕਦਾ ਪੁਰਾਣੇ ਦਾਣਿਆਂ ਨੂੰ ਕੀੜੇ ਲੱਗੇ ਹੋਣ ਔਰ ਉਹ ਨਵਿਆਂ ਦੇ ਨਾਲ ਰਲ ਕੇ ਉਹਨਾਂ ਨੂੰ ਵੀ ਖਰਾਬ ਕਰਨ।
ਜੀ ਜੀ।
ਬਿਲਕੁਲ।
ਤੇ ਜਿਹੜੇ ਬਾਕੀ ਜਦੋਂ ਆਪਾਂ ਇਹਨਾਂ ਨੂੰ ਸਟੋਰ ਕਰਨਾ, ਜਿਸ ਗੋਦਾਮ ਦੇ ਵਿੱਚ ਕਰਨਾ ਜਾਂ ਕਿਸ ਕਮਰੇ ਦੇ ਵਿੱਚ ਕਰਨਾ, ਉੱਥੇ ਜਿਹੜਾ ਹੈਗਾ ਇਸ ਗੱਲ ਦਾ ਧਿਆਨ ਰੱਖੋ ਕਿ ਜਿਹੜੀ ਕੋਈ ਮੋਰੀ ਜਾਂ ਖੱਡ ਵਗੈਰਾ ਜਾਂ ਕੋਈ ਤਰੇੜਾਂ ਵਗੈਰਾ ਤਾਂ ਨਹੀਂ, ਉਹਨਾਂ
ਹੂੰ ਹਾਂਜੀ।
ਹਾਂ।
ਨੂੰ ਪਹਿਲਾਂ ਸਾਨੂੰ ਚੰਗੀ ਤਰ੍ਹਾਂ ਬੰਦ ਕਰ ਦੇਣਾ ਚਾਹੀਦਾ।
ਹੂੰ
ਔਰ ਕਈ ਵਾਰੀ ਜਿਹੜੇ ਭੜੋਲੇ ਆਪਾਂ ਦਾਣੇ ਸਟੋਰ ਕਰਨ ਲਈ ਵਰਤਣੇ ਘਰਾਂ ਦੇ ਵਿੱਚ, ਉਹਦੇ ਵਿੱਚ ਇਹ ਹੈ ਕਿ ਆਪਾਂ ਜਿਹੜੀਆਂ ਸੈਲਫੋਸ ਦੀਆਂ ਜਿਹੜੀਆਂ ਗੋਲੀਆਂ ਹੈਗੀਆਂ ਆਪਾਂ ਉਹਨਾਂ ਦੀ ਵਰਤੋਂ ਕਰਦੇ ਹਾਂ, ਔਰ ਉਹਨਾਂ ਗੋਲੀਆਂ ਨੂੰ ਆਪਾਂ ਨੂੰ ਜਿਹੜੇ ਰਹਿਣ ਵਾਲੇ ਮਕਾਨਾਂ ਦੇ ਵਿੱਚ ਜਾਂ ਡੰਗਰਾਂ ਦੇ ਕਮਰਿਆਂ ਦੇ ਕੋਲੇ ਬਿਲਕੁਲ ਵੀ ਨਹੀਂ ਵਰਤਣਾ ਚਾਹੀਦਾ।
ਹੂੰ ਬਿਲਕੁਲ।
ਹੂੰ।
ਹਾਂਜੀ, ਉਹ ਜਿਹੜੀ ਹੈਗੀ ਜਗ੍ਹਾ ਦੂਰ ਹੋਣੀ ਚਾਹੀਦੀ ਹੈ, ਤੁਹਾਡੇ ਰਿਹਾਇਸ਼ੀ ਮਕਾਨਾਂ ਤੋਂ ਦੂਰ ਹੋਣੀ ਚਾਹੀਦੀ।
ਦੂਰ ਹੋਵੇ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਢੋਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੋ, ਜਿਵੇਂ ਤੁਸੀਂ ਦੱਸਿਆ ਹੀ ਆ ਵੀ ਜੇ
ਹਾਂ। ਹੂੰ
ਹਾਂਜੀ ਹਾਂਜੀ
ਪੁਰਾਣੇ ਦਾਣੇ ਹੈ ਤੇ
ਹੂੰ
ਹਾਂਜੀ, ਕੱਢ ਦਿਓ।
ਉਹਨਾਂ ਨੂੰ ਕੱਢ ਦਿਓ।
ਹਾਂਜੀ, ਜਿਹੜੀ ਉਹਦੀ ਰਹਿੰਦ ਖੂੰਹਦ ਆ ਪੁਰਾਣੇ ਜਿਹੜੇ ਭੜੋਲਿਆਂ ਦੇ ਵਿੱਚ ਪਈ ਆ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰੋ ਔਰ ਉਹਨਾਂ ਨੂੰ ਧੁੱਪ ਲਾ ਕੇ ਸੁਕਾ ਲਓ।
ਖਾਸ ਤੌਰ ਤੇ ਰਿਆੜ ਸਾਹਿਬ, ਜਿਵੇਂ ਡਾਕਟਰ ਸਾਹਿਬ ਨੇ
ਬਿਲਕੁਲ।
ਹਾਂਜੀ
ਕਿਹਾ ਵੀ ਉਹ ਜਿਹੜੀਆਂ ਝੀਤਾਂ ਹੁੰਦੀਆਂ ਨੇ ਵਿੱਚ, ਦਰਾਰਾਂ ਹੁੰਦੀਆਂ, ਉਹਨਾਂ ਨੂੰ ਜ਼ਰੂਰ ਭਰਨਾ, ਕਿਉਂਕਿ ਉਹ ਕੀੜਿਆਂ ਦਾ ਘਰ ਆ।
ਹੂੰ ਹੂੰ
ਹਾਂਜੀ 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 ਹਾਂਜੀ
ਹਾਂ, ਬਿਲਕੁਲ, ਉਹ ਵਿੱਚ ਵੜ ਜਾਂਦੇ, ਨਿੱਕੇ ਨਿੱਕੇ ਤਾਂ ਹੁੰਦੇ ਆ। ਅੱਛਾ ਡਾਕਟਰ ਸਾਹਿਬ, ਆ ਦੇਖੋ, ਬਹੁਤ ਵਧੀਆ ਗੱਲਾਂ ਬਾਤਾਂ ਆਪਾਂ ਕੀਤੀਆਂ ਨੇ। ਕੋਈ ਇਹਦੇ ਬਾਰੇ ਕਿਤਾਬਚਾ ਵੀ ਤੁਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਛਾਪਦੇ ਹੋ, ਜਿਹਦੇ ਵਿੱਚ ਭਈ ਜਿਹੜੀ ਦਵਾਈ ਆ ਇਹਦਾ ਘੋਲ ਕਿਵੇਂ ਬਣਾਉਣਾ ਚਾਹੀਦਾ ਔਰ ਇਹ 'ਚ ਸਾਵਧਾਨੀਆਂ ਕਿਵੇਂ ਰੱਖਣੀਆਂ ਚਾਹੀਦੀਆਂ, ਕਿਉਂਕਿ ਆ ਅਗਲੇ ਮਹੀਨੇ ਤੁਹਾਡੇ ਮੇਲੇ ਵੀ ਆਉਣੇ ਨੇ ਤੇ ਉਹਦੇ ਵਿੱਚ ਵੀ ਤੁਸੀਂ ਇਹ ਸਾਰਾ ਕੁਝ ਦੱਸੋਗੇ, ਔਰ ਨਾਲ ਦੀ ਨਾਲ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਡਾਕਟਰ ਸਾਹਿਬ, ਇਸ ਤਰ੍ਹਾਂ ਹੈਗਾ ਕਿ ਯੂਨੀਵਰਸਿਟੀ ਦੇ ਵੱਲੋਂ ਜਿਹੜੀਆਂ ਆਪਣੀਆਂ ਅਲੱਗ-ਅਲੱਗ ਜਿਹੜੀਆਂ ਕਿਤਾਬਾਂ ਨੇ ਉਹ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ, ਜਿੱਦਾਂ ਪੈਕੇਜਿਸ ਆ, ਉਹਨਾਂ ਦੇ ਵਿੱਚ ਵੀ ਆਪਣੇ ਕੋਲ ਹਾੜੀ ਸਾਉਣੀ ਫਲਾਂ ਤੇ ਜਿਹੜੀਆਂ ਫਰੂਟਸ ਵਾਸਤੇ ਅਲੱਗ-ਅਲੱਗ ਹੈਗੀਆਂ ਨੇ, ਔਰ ਉਹਨਾਂ ਦੇ ਵਿੱਚ ਵੀ ਇਹ ਸਾਰਾ ਕੁਝ ਜਿਹੜਾ ਮੈਂ ਤੁਹਾਡੇ ਨਾਲ ਇਹ ਸਾਂਝਾ ਕਰ ਰਹੀ ਹਾਂ, ਜਿੱਦਾਂ ਦਾਣਿਆਂ ਨੂੰ ਆਪਾਂ ਕਿੱਦਾਂ ਸੰਭਾਲਣਾ ਹੈਗਾ, ਉਹ ਸਾਰਾ ਕੁਝ ਉਹਨਾਂ ਦੇ ਵਿੱਚ ਲਿਖਿਆ ਹੁੰਦਾ।
ਬਿਲਕੁਲ ਜੀ। ਹਾਂ। ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਸਾਡੇ ਮਹਿਕਮੇ ਵੱਲੋਂ ਅਸੀਂ ਜਿਹੜੀਆਂ ਟ੍ਰੇਨਿੰਗਸ ਨੇ ਵੀ ਕੀਟਨਾਸ਼ਕਾਂ ਦੀ ਅਸੀਂ ਸੁਰੱਖਿਅਤ ਵਰਤੋਂ ਕਿੱਦਾਂ ਕਰਨੀ ਹੈ, ਉਹ ਟ੍ਰੇਨਿੰਗਸ ਵੀ ਅਸੀਂ ਡਿਪਾਰਟਮੈਂਟ ਦੇ ਵਿੱਚ ਲਗਾਉਂਦੇ ਰਹਿੰਦੇ ਹਾਂ।
ਹੂੰ ਹੂੰ ਹੂੰ
ਔਰ ਅਸੀਂ ਜਿਹੜੇ ਐਕਸਟੈਂਸ਼ਨ ਬੁਲੇਟਿਨ ਨੇ ਉਹ ਵੀ ਛਪਵਾਏ ਹੋਏ ਨੇ, ਔਰ ਜਿਹੜੇ ਬੰਦੇ ਸਾਡਾ ਉਹ ਟ੍ਰੇਨਿੰਗ ਦਾ ਹਿੱਸਾ ਬਣਦੇ ਨੇ, ਅਸੀਂ ਉਹਨਾਂ ਨੂੰ ਉਹ ਜਿਹੜੇ ਬੁੱਕਲੈਟਸ ਨੇ ਉਹਨਾਂ ਨੂੰ ਫ੍ਰੀ ਦੇ ਵਿੱਚ ਦਿੰਦੇ ਹਾਂ, ਕਿਤਾਬਾਂ।
ਹੂੰ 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 ਕਿਤਾਬਾਂ ਵੀ ਤੁਸੀਂ ਦਿੰਦੇ ਹੋ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਦੇ ਦਿੰਦੇ ਹਾਂ, ਹਾਂਜੀ, ਤਾਂ ਕਿ ਉਹ ਪੜ੍ਹ ਕੇ ਉਹਦਾ ਫਾਇਦਾ ਲੈ ਸਕਣ।
ਫਾਇਦਾ ਲੈ ਸਕਣ।
ਹਾਂਜੀ
ਮਿੱਠਾ ਸਿੰਘ ਜੀ, ਗੱਲ ਇਹ ਹੈ।
ਡਾਕਟਰ ਸਾਹਿਬ, ਫਾਇਦਾ ਤੇ ਲੈਣਾ ਚਾਹੀਦਾ ਹਰ ਚੀਜ਼ ਦਾ, ਨਾਲੇ ਜੇ ਮਿਲਦਾ ਹੋਵੇ ਤੇ ਫਿਰ ਬੰਦਾ ਕਿਉਂ ਛੱਡੇ, ਹੈ ਨਾ?
ਹਾਂ, ਕਿਉਂ ਛੱਡੇ ਜੀ, ਬਿਲਕੁਲ। ਹਾਂ,
ਅਸੀਂ ਹਮੇਸ਼ਾ ਹੀ ਇਹ ਕਹਿੰਦੇ ਹਾਂ, ਆਪਸ 'ਚ ਵੀ ਗੱਲਾਂ ਬਾਤਾਂ ਕਰਦੇ ਹੁੰਦੇ ਹਾਂ ਵੀ ਖੇਤੀਬਾੜੀ ਧੰਦਾ ਜਿਹੜਾ ਨਾ, ਇਹ ਔੜ ਪੌੜ ਦਾ ਨਹੀਂ ਹੈਗਾ, ਇਹ ਹੁਣ ਮਾਹਰਾਂ ਦਾ ਧੰਦਾ ਬਣ ਚੁੱਕਾ ਆ।
ਹੂੰ, ਨਹੀਂ ਰਿਹਾ ਜੀ। ਹਾਂ, ਮਾਹਰਾਂ ਦਾ ਧੰਦਾ। ਹੂੰ
ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਸਾਡੇ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਇਹ ਵੀ ਦੱਸੋ ਬਈ ਕਈ ਵਾਰੀ ਨਾ ਕੀ ਹੁੰਦਾ, ਪਿੰਡਾਂ ਦੇ ਵਿੱਚ ਕੋਈ ਚੀਜ਼ਾਂ ਵੇਚਣ ਆ ਜਾਂਦੇ, ਉਹਨਾਂ ਕੋਲ ਕੋਈ ਪ੍ਰਮਾਣ ਪੱਤਰ ਨਹੀਂ ਹੁੰਦਾ,
ਹੂੰ
ਹਾਂਜੀ
ਹੈ ਨਾ?
ਆਹ,
ਉਹ ਸਸਤੀ ਦੇ ਦਿੰਦਾ, ਲਾਲਚ ਵੀ ਦਿੰਦੇ ਆ ਵੀ ਆਹ ਚੀਜ਼ ਸਸਤੀ ਲੈ ਲਓ ਜੀ, ਅਸੀਂ ਸਸਤੀ ਦਿੰਦੇ ਹਾਂ, ਇਹ ਜ਼ਿੰਮੇਵਾਰ ਅਸੀਂ ਹੋਵਾਂਗੇ ਜੇ ਕੋਈ ਨੁਕਸਾਨ ਹੋਏਗਾ।
ਹੂੰ ਹੂੰ ਆਹ,
ਮੁੜ ਕੇ ਉਹ ਲੱਜਦੇ ਹੀ ਨਹੀਂ।
ਹਾਂਜੀ
ਇਹਦੇ ਬਾਰੇ ਸਾਵਧਾਨ ਕਰ ਦਿਓ ਥੋੜ੍ਹਾ ਜਿਹਾ।
ਹਾਂ, ਬਿਲਕੁਲ।
ਹਾਂਜੀ। ਉਹ ਇਸ ਤਰ੍ਹਾਂ ਹੈ ਮਿੱਠਾ ਸਿੰਘ ਜੀ, ਜਿਹੜੇ ਇਸ ਤਰ੍ਹਾਂ ਲੋਕ ਜਿਹੜੇ ਦਿੰਦੇ ਨੇ ਕੀਟਨਾਸ਼ਕ ਜਾਂ ਕਈ ਵਾਰੀ ਕੋਈ ਹੋਰ ਚੀਜ਼ਾਂ ਜਿਹੜੀਆਂ ਤੁਸੀਂ ਵੀ ਇਹਨਾਂ ਨੂੰ ਵਰਤੋ ਤੇ ਇਹਦੇ ਨਾਲ ਜਿਹੜਾ ਸਾਰਾ, ਉਹ ਚੀਜ਼ਾਂ ਵੱਲ ਸਾਨੂੰ ਬਹੁਤਾ ਧਿਆਨ ਨਹੀਂ ਦੇਣਾ ਚਾਹੀਦਾ।
ਹਾਂ,
ਹਾਂਜੀ, ਜਿਹੜੇ ਆਪਾਂ ਕੀਟਨਾਸ਼ਕ ਜ਼ਹਿਰਾਂ ਨੇ, ਆਪਾਂ ਨੂੰ ਇਹਨਾਂ ਨੂੰ ਸਿਫਾਰਿਸ਼ ਦੇ ਅਕੋਰਡਿੰਗਲੀ ਹੋਈ, ਮਾਹਰਾਂ ਦੀ ਸਲਾਹ ਦੇ ਮੁਤਾਬਕ ਹੀ ਜਿਹੜਾ ਵਰਤਣਾ ਚਾਹੀਦਾ। ਹਾਂਜੀ
ਬਿਲਕੁਲ
ਜੀ ਜੀ, ਬਿਲਕੁਲ
ਹਾਂ ਹਾਂ
ਜੀ, ਬਿਲਕੁਲ।
ਗੱਲ ਸਹੀ ਹੈ ਜੀ।
ਹਾਂਜੀ
ਦੇਖੋ, ਜਿਵੇਂ ਡਾਕਟਰ ਸਾਹਿਬ ਨੇ ਇੰਨੀਆਂ ਗੱਲਾਂ ਘੱਟ ਜਾਂਦੇ ਆ।
ਆ ਵਾਹ, ਇਹਦੇ ਨਾਲ ਖੇਤੀ ਖਰਚਾ ਵੀ ਘੱਟ ਜਾਂਦਾ ਮਿੱਠਾ ਸਿੰਘ ਜੀ।
ਦੇਖੋ, ਗੱਲ ਇਹ ਆ ਵੀ ਕੰਮ ਉਹ ਜਿਹੜਾ ਸਹੀ ਹੋਵੇ।
ਹਾਂ,
ਸਾਡੇ ਤੇ ਵੈਸੇ ਹੀ ਅਸੀਂ ਆਨੇ ਵੀ ਦੋ ਪੈਸੇ ਵੱਧ ਲੱਗ ਜਾਣ, ਚੀਜ਼ ਚੰਗੀ ਬਣਨੀ ਚਾਹੀਦੀ।
ਚੀਜ਼ ਚੰਗੀ ਮਿਲ ਜਾਵੇ।
ਅੱਛਾ।
ਲਓ ਜੀ ਮਹਾਰਾਜ ਜੀ, ਇਹ ਤਾਪਮਾਨ, ਮੌਸਮ, ਇਹਦੇ ਬਾਰੇ ਇਤਲਾਹ ਆ ਗਈ ਆ।
ਹਾਂ, ਆ ਗਿਆ, ਸੁਣਾਓ ਜੀ।
ਹਾਂ, ਜਿਹੜਾ ਪਿਛਲੇ 24 ਘੰਟਿਆਂ 'ਚ ਤਾਪਮਾਨ ਰਿਹਾ ਨਾ, ਉਹ ਇੱਦਾਂ: ਜਲੰਧਰ ਵੱਧ ਤੋਂ ਵੱਧ 33 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 25, ਗੁਰਦਾਸਪੁਰ 'ਚ 33.5 ਤੇ 25.2 ਤੇ ਫਿਰੋਜ਼ਪੁਰ 'ਚ 34.1 ਤੇ 26.7 ਡਿਗਰੀ ਸੈਲਸੀਅਸ, ਪਟਿਆਲਾ 'ਚ ਵੱਧ ਤੋਂ ਵੱਧ 35.5 ਤੇ ਘੱਟ ਤੋਂ ਘੱਟ 26.7, ਅੰਮ੍ਰਿਤਸਰ 'ਚ 33.8 ਤੇ ਘੱਟ ਤੋਂ ਘੱਟ 24.6 ਤੇ ਬਠਿੰਡਾ 'ਚ ਤਾਪਮਾਨ ਵੱਧ ਤੋਂ ਵੱਧ 32 ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ 25.8 ਡਿਗਰੀ ਸੈਲਸੀਅਸ। ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਇਤਲਾਹ ਘੱਲੀ, ਉਹ ਇਹ ਆ ਵੀ ਆਉਣ ਵਾਲੇ 24 ਘੰਟਿਆਂ 'ਚ ਬਹੁਤ ਸਾਰੀਆਂ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਆ ਪੈਣ ਦੀ ਸੰਭਾਵਨਾ ਹੈ।
ਹੈਗੀ। ਹਾਂ, ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧੀ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਸਾਡਾ ਪ੍ਰੋਗਰਾਮ ਦੇਖਣ ਲਈ ਤੇ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣ ਲਈ, ਜਿਵੇਂ ਅਸੀਂ ਤੁਹਾਨੂੰ ਐਡਰੈਸ ਦੱਸਿਆ ਹੈ, ਇਹਦੇ ਤੇ ਸਾਨੂੰ ਤੁਸੀਂ ਈਮੇਲ ਤੇ ਖਤ ਲਿਖ ਸਕਦੇ ਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi। ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ।